ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਿਆ ਕਰੋ ਜੀ। ਉੱਪਰ ਹਮੇਸ਼ਾ ਜਾਂ ਨੀਚੇ ਇੱਕ ਪਾਸੇ ਚੁੰਡ ਦੇ ਵਿੱਚ ਕਿਤੇ ਵੀ ਤੁਹਾਨੂੰ ਲਿਖਿਆ ਮਿਲੇ ਜੀ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ, ਆਪਣੇ ਚੈਨਲ ਦਾ WhatsApp number ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੋਵੇ, ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੁਝ ਵੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਚਾਹੇ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਕੁਝ ਵੀ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਤੇ ਬਿਲਕੁਲ ਫਰੀ ਦੇ ਵਿੱਚ ਆਪਾਂ ਜਲਦੀ ਐਡ ਤੁਹਾਡੀ ਲਗਾ ਦੇਵਾਂਗੇ ਜੀ। ਤੇ ਹੁਣ ਆਪਾਂ ਵੀਡੀਓ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਜਿਹੜੀ ਸਭ ਤੋਂ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਵਰਨਾ ਲੈ ਕੇ ਪਹੁੰਚੇ ਹਾਂ। ਵਰਨਾ ਗੱਡੀ ਪਹਿਲੀ ਦੇਖੋ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲਣਗੀਆਂ। ਬਾਰਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ। ਜਿਹੜੇ ਮਾਲਕ ਨੇ ਉਹ ਆਰਮੀ ਦੇ ਵਿੱਚ ਨੇ ਜੀ, ਉਹਨਾਂ ਕੋਲੇ ਗੱਡੀ ਹੈ, ਬਹੁਤ ਘੱਟ ਚੱਲੀ ਹੋਈ ਹੈ, ਕੁੱਲ ਸੱਠ ਹਜ਼ਾਰ ਚੱਲੀ ਹੋਈ ਹੈ। ਗੱਡੀ ਸੰਗਰੂਰ ਮਾਲਕ ਦੇ ਘਰੇ ਲੋਕਲ ਖੜੀ ਹੈ, ਲੋਕਲ ਘਰ ਦੀ ਗੱਡੀ ਹੈ। ਜਦੋਂ ਮਾਲਕ ਮਾੜਾ ਮੋਟਾ ਆਉਂਦੇ ਆ ਜੀ ਛੁੱਟੀ ਤੇ, ਉਦੋਂ ਹੀ ਚਲਾਉਂਦੇ, ਨਹੀਂ ਘਰੇ ਗੱਡੀ ਇੱਦਾਂ ਹੀ ਉੱਪਰ ਕਵਰ ਪਾ ਕੇ ਖੜੀ ਰਹਿੰਦੀ ਹੈ ਜੀ। ਬਾਕੀ ਕੰਮ ਸਾਰਾ ਕਰਵਾ ਰੱਖਿਆ ਮਾਲਕ ਨੇ ਟੋਟਲ ਹੀ, ਇੱਕ ਰੁਪਿਆ ਗੱਡੀ ਭਾਲਦੀ ਨਹੀਂ। ਅੰਦਰੋਂ ਜੇ ਗੱਲ ਕਰੀਏ, ਸੀਟ ਕਵਰ ਟੋਟਲ ਹੀ ਆਪਾਂ ਨੂੰ ਚੜ੍ਹੇ ਮਿਲ ਜਾਣਗੇ, ਮੈਟਿੰਗ ਵਧੀਆ ਮਿਲ ਜੂਗੀ, ਨੀਚੇ ਮੈਟ ਵਧੀਆ ਰੱਖੇ ਹੋਏ ਨੇ, ਸਿੰਗਲ ਸਕ੍ਰੈਚ ਵੀ ਹੈ ਨਹੀਂ, ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਆ। ਬਾਕੀ ਓਕੇ ਕੰਡੀਸ਼ਨ ਦੀ ਗੱਡੀ ਆ। ਰੇਟ ਇਹਨਾਂ ਨੇ ਮੰਗਿਆ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ। ਬਾਕੀ ਕਹਿੰਦੇ ਸੀਗੇ ਮਾੜਾ ਮੋਟਾ ਕਰ ਲਾਂਗੇ, ਐਡਜਸਟਮੈਂਟ ਹੋ ਜਾਵੇਗਾ। ਕਿਸੇ ਨੂੰ ਪਸੰਦ ਆਵੇ ਗੱਡੀ ਜਾ ਕੇ ਦੇਖ ਸਕਦੇ ਹੋ। ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਸਤਾਨਵੇਂ ਅੱਠ ਸੌ ਸੋਲਾਂ ਛੱਬੀ ਚਾਰ ਸੌ ਚੌਂਤੀ, ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਸਕਦੇ ਹੋ ਜੇ ਕੋਈ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਜੀ। ਜਿਹੜੀ ਦੂਜੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਆਪਣੇ ਕੋਲੇ ਸਕੋਰਪੀਓ ਗੱਡੀ ਮਾਲਕ ਨੇ ਭੇਜੀ ਹੈ, ਬਾਰਾਂ ਮਾਡਲ ਗੱਡੀ ਹੈ ਜੀ। ਇਹਦੇ ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਐਚ ਆਰ ਨੰਬਰ ਗੱਡੀ ਆਪਾਂ ਨੂੰ ਮਿਲੂਗੀ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਗੱਡੀ ਵਧੀਆ, ਡਿਮਾਂਡ ਆ ਦੋ ਲੱਖ ਨੱਬੇ ਹਜ਼ਾਰ। ਇਹਨਾਂ ਦਾ ਏਰੀਆ ਬੋਹਾ, ਮਾਨਸਾ ਡਿਸਟ੍ਰਿਕਟ ਇਹਨਾਂ ਨੂੰ ਪੈ ਜਾਂਦੀ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਨੁਕਸ ਕੋਈ ਨਹੀਂ, ਇੱਕ ਰੁਪਿਆ ਗੱਡੀ ਮੌਕੇ ਦਾ ਭਾਲਦੀ ਨਹੀਂ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੀ ਇੱਛਾ ਜੀ ਕਿਵੇਂ ਚੈੱਕ ਕਰਨੀ ਹੈ, ਕਿਵੇਂ ਟਰਾਈ ਲੈਣੀ ਹੈ, ਉਹ ਤੁਸੀਂ ਆਪੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ, ਕਾਗਜ਼ ਪੱਤਰ ਚੈੱਕ ਕਰ ਲਿਓ। ਬਾਕੀ ਮਾਲਕ ਨੇ ਕਿਹਾ ਕੱਲੀ ਕੱਲੀ ਚੀਜ਼ ਦੀ ਫੁੱਲ ਗਾਰੰਟੀ ਹੈ, ਹਰ ਪਾਸੋਂ ਹਰ ਚੀਜ਼ ਦੀ। ਦੋ ਨੱਬੇ ਡਿਮਾਂਡ ਆ, ਲੈਸ ਜ਼ਰੂਰ ਹੋਊਗਾ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਅਠਾਨਵੇਂ ਇੱਕ ਸੌ ਅਠਵੰਜਾ ਪੰਤਾਲੀ ਚਾਰ ਸੌ ਸਤਾਹਠ, ਇੱਕ ਵਾਰੀ ਫੋਨ ਕਰਕੇ ਜ਼ਰੂਰ ਮਾਲਕ ਨੂੰ ਪੁੱਛ ਲਿਓ ਤੁਸੀਂ। ਤੇ ਤੀਸਰੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਆਪਾਂ ਇੱਕ ਹੋਰ ਸਕਾਰਪੀਓ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਚਾਰ ਮਾਡਲ ਗੱਡੀ ਆ, ਚਾਰ ਮਾਡਲ ਹੈ, ਡੇਢ ਲੱਖ ਰੁਪਈਆ ਮੰਗ ਹੈ ਜੀ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਸਕੋਰਪੀਓ ਗੱਡੀ ਆ, ਪੰਜਾਬ ਪੰਜਾਬ ਨਹੀਂ ਹਰਿਆਣਾ ਨੰਬਰ ਹੈ ਜੀ, ਸੌਰੀ ਮਿਸਟੇਕ ਨਾਲ ਬੋਲਿਆ ਗਿਆ ਜੀ, ਹਰਿਆਣਾ ਨੰਬਰ ਗੱਡੀ ਹੈ। ਨੰਬਰ ਤੁਸੀਂ ਆਪੇ ਚੈੱਕ ਕਰ ਲਓ ਗੱਡੀ ਦਾ, ਫੋਟੋਆਂ 'ਚ ਦੇਖ ਰਹੇ ਆ। ਤੇ ਇਹਨਾਂ ਦਾ ਏਰੀਆ ਜੀ ਫਗਵਾੜਾ, ਫਗਵਾੜੇ ਦੇ ਵਿੱਚ ਗੱਡੀ ਖੜੀ ਹੈ ਮਾਲਕ ਦੀ ਘਰੇ, ਮਾਲਕ ਨੇ ਰੱਖੀ ਹੋਈ ਹੈ ਘਰੇ ਜੀ ਆਹ। ਤੇ ਟਾਇਰ ਆਪਾਂ ਨੂੰ ਠੀਕ ਮਿਲ ਜਾਣਗੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਬਾਕੀ ਚਾਰੇ ਪਾਸੋਂ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਮਾੜੇ ਮੋਟੇ ਸਕ੍ਰੈਚ ਤੇ ਮਾੜੇ ਮੋਟੇ ਹਲਕੇ ਫੁਲਕੇ ਡੈਂਟ ਵੀ ਆਪਾਂ ਨੂੰ ਜ਼ਰੂਰ ਮਿਲਣਗੇ ਜੀ। ਤੇ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਤੇ ਗੱਡੀ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਲਗਭਗ। ਤੇ ਤੁਸੀਂ ਗੱਲ ਕਰ ਸਕਦੇ ਹੋ ਮਾਲਕ ਨਾਲ, ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਇਕਿਆਸੀ ਨੌ ਸੌ ਇਕਿਆਸੀ ਨੌ ਸੌ ਉਨਾਹਠ ਤੇ ਉਨਾਹਠ ਚਾਰ ਸੌ ਸੰਤਾਲੀ ਨੰਬਰ ਤੇ ਗੱਲ ਤੁਸੀਂ ਇੱਕ ਵਾਰੀ ਜ਼ਰੂਰ ਕਰ ਲਿਓ ਜੀ। ਹੁਣ ਤੁਸੀਂ ਦੇਖੋ ਜੀ, ਆਪਣੇ ਕੋਲ ਇੱਕ ਗੱਡੀ ਮਾਲਕ ਨੇ ਭੇਜੀ ਆ, ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ, ਵੀਡੀਓ ਮਾੜੀ ਜਿਹੀ ਬਣਾ ਕੇ ਭੇਜੀ ਆ ਪਰ ਬਣਾ ਕੇ ਭੇਜੀ ਆ। ਦੋ ਹਜ਼ਾਰ ਪੰਜ ਮਾਡਲ ਗੱਡੀ ਆ, ਇੱਕ ਲੱਖ ਸੱਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਦਾ ਬਾਹਰਲਾ ਨੰਬਰ ਹੈ ਜੀ, ਮਾਲਕ ਬਾਹਰ ਰਹਿੰਦੇ ਆ, ਬਾਹਰ ਗਏ ਮਾਲਕ ਦੀ ਗੱਡੀ ਆ। ਤੁਸੀਂ ਦੇਖਣੀ ਹੋਵੇ ਤਾਂ ਜਾ ਕੇ ਵੀ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ, ਕਿਵੇਂ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਹਰ ਪਾਸੋਂ ਵਧੀਆ ਗੱਡੀ ਹੈ, ਕਾਲੇ ਰੰਗ ਦੀ ਗੱਡੀ ਹੈ, ਪੂਰੀ ਸ਼ੌਂਕ ਨਾਲ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ, ਕੋਈ ਨੁਕਸ ਨਹੀਂ। ਇੱਕ ਰੁਪਈਆ ਗੱਡੀ ਮੌਕੇ ਦਾ ਭਾਲਦੀ ਨਹੀਂ, ਸਾਰਾ ਕੰਮ A to Z ਮਾਲਕ ਨੇ ਕਰਵਾ ਰੱਖਿਆ ਹੈ। ਮਾਡਲ ਪੰਜ ਜ਼ਰੂਰ ਹੈ ਪਰ ਗੱਡੀ ਦੀ ਕੰਡੀਸ਼ਨ ਪੰਜ ਮਾਡਲ ਲੱਗਦੀ ਨਹੀਂ ਗੀ, ਕਿਉਂਕਿ ਰੱਖੀ ਵਧੀਆ ਹੋਈ ਹੈ ਜੀ। ਇੱਕ ਸੱਠ ਡਿਮਾਂਡ ਹੈ ਜੀ, ਬਾਕੀ ਲੈਸ ਬੈਸ ਮਾਲਕ ਕਹਿੰਦੇ ਸੀਗੇ ਜ਼ਰੂਰ ਕਰਾਂਗੇ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਨੰਬਰ ਨੋਟ ਕਰ ਲਓ ਜੀ। ਨੰਬਰ ਲੰਮਾ ਚੌੜਾ ਹੈ ਕਿਉਂਕਿ ਬੋਲਿਆ ਤਾਂ ਜਾਣਾ ਨਹੀਂ, ਜਿਵੇਂ ਕਿ ਪਲੱਸ ਛਿਆਨਵੇਂ ਪੈਂਹਠ ਪੈਂਤੀ ਪੰਤਾਲੀ ਵਗੈਰਾ ਵਗੈਰਾ, ਉਹ ਤੁਸੀਂ ਆਪੇ ਦੇਖ ਲਓ ਜੀ। ਬਾਕੀ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ ਜੀ ਤੇ ਪੂਰੀ ਆਪਾਂ ਗੱਲ ਕਰਾਂਗੇ ਅੱਗੇ। ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਨੂੰ ਮਿਲਣਗੀਆਂ, ਬਹੁਤ ਸਾਰੀਆਂ ਮਸ਼ੀਨਰੀਆਂ ਖੜੀਆਂ ਤੇ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ, ਬਹੁਤ ਵਧੀਆ ਵੀਡੀਓ ਆਪਣੀ ਹੋਣ ਵਾਲੀ ਹੈ ਅੱਜ ਦੀ ਆਹ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਤੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ ਚੋਂ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਕਿਤੋਂ ਵੀ ਜੀ ਜਿੱਥੋਂ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲੇ ਭੇਜੋ ਇੱਕ ਤਾਂ ਵਧੀਆ ਵੀਡੀਓ ਬਣਾ ਕੇ ਤੇ ਪੰਜ ਤੋਂ ਸੱਤ ਫੋਟੋਆਂ ਤੇ ਪੂਰੀ ਜਾਣਕਾਰੀ। ਜੇ ਤੁਸੀਂ ਆਪਦੀ ਕੁਛ ਵੀ ਸੇਲ ਕਰਨੀ ਹੈ, ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ, ਤੇ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦੇਵਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਨਹੀਂ ਹੁੰਦਾ, ਸਾਰਾ ਕੰਮ ਜਿੰਨਾ ਆਪਣਾ ਹੁੰਦਾ ਜੀ ਬਿਲਕੁਲ ਫਰੀ ਦੇ ਵਿੱਚ ਹੁੰਦਾ ਜੀ। ਠੀਕ ਹੈ ਜੀ। ਤੇ ਕਿਸੇ ਨੇ ਵੇਚਣੀ ਆ ਕੋਈ ਵੀ ਮਸ਼ੀਨਰੀ, ਕੋਠੀ, ਮਕਾਨ, ਘਰ ਕਿਸੇ ਵੀ ਏਰੀਆ ਚੋਂ, ਜਾਂ ਤੁਹਾਡੇ ਯਾਰ ਮਿੱਤਰ ਕੋਲੇ ਆ, ਰਿਸ਼ਤੇਦਾਰ ਕੋਲੇ ਆ, ਕਿਸੇ ਕੋਲੇ ਵੀ ਹੈ ਜੀ, ਤੇ ਆਪਣਾ WhatsApp number ਸਾਰੇ ਜਣੇ ਨੋਟ ਜ਼ਰੂਰ ਕਰ ਲਿਆ ਕਰੋ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ ਤੋਂ ਦੇਖ ਰਹੇ ਹੋ ਤੇ ਤੁਸੀਂ ਕੋਈ ਫਰਮਾਇਸ਼ ਪਾਉਣੀ ਹੈ, ਤੁਹਾਨੂੰ ਕੋਈ ਮਸ਼ੀਨਰੀ ਚਾਹੀਦੀ ਹੈ ਜੀ, ਤੁਸੀਂ ਕਮੈਂਟ ਕਰ ਸਕਦੇ ਹੋ ਨੀਚੇ, ਆਪਾਂ ਤੁਹਾਡੇ ਖਾਤਰ ਲੈ ਕੇ ਉਹੀ ਮਸ਼ੀਨਰੀ ਪਹੁੰਚ ਜਾਂਗੇ ਜਿਹੜੇ ਵਾਸਤੇ ਤੁਸੀਂ ਆਖੋਗੇ ਜੀ। ਜਿਵੇਂ ਕੋਈ ਗੱਡੀ ਦੀ ਮੰਗ ਹੈ, ਕੋਠੀ ਦੀ ਮੰਗ ਹੈ, ਤੁਸੀਂ ਕਮੈਂਟ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਤੇ ਸਾਰੇ ਜਣੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੋਊਗਾ ਸਬਸਕ੍ਰਾਈਬ ਉੱਤੇ ਲਿਖਿਆ, ਉਹਨੂੰ ਕਲਿੱਕ ਸਾਰੇ ਜਣੇ ਕਰ ਦਿਓ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਡਿਸਕਵਰ ਡੇਢ ਸੌ ਮੋਟਰਸਾਈਕਲ ਮਾਲਕ ਨੇ ਭੇਜਿਆ ਵੇਚਣ ਵਾਸਤੇ, ਮਾਡਲ ਦੋ ਹਜ਼ਾਰ ਬਾਰਾਂ, ਪਠਾਨਕੋਟ ਏਰੀਆ, ਕੰਡੀਸ਼ਨ ਆਲ ਓਕੇ ਹੈ। ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ ਆਰਮੀ ਪਰਸਨ ਨੇ ਉਹ, ਕੋਈ ਪ੍ਰੋਬਲਮ ਨਹੀਂ ਹੈ ਇਹਦੇ ਵਿੱਚ ਤੇ ਮੋਟਰਸਾਈਕਲ ਬਹੁਤ ਵਧੀਆ ਜੀ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਵਗੈਰਾ ਲੱਗੀਆਂ ਹੋਈਆਂ, ਬਾਕੀ ਤੁਹਾਡੇ ਸਾਹਮਣੇ ਜੀ, ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੂੰ ਫੋਨ ਕਰਕੇ ਇੱਕ ਵਾਰੀ ਜ਼ਰੂਰ ਪੁੱਛ ਲਿਓ। ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ ਆਹ, ਉਹਨਾਂ ਦਾ ਨੰਬਰ ਅਠਾਸੀ ਚਾਰ ਸੌ ਪਝੱਤਰ ਚਾਲੀ ਪੰਜ ਸੌ ਤੀਹ, ਇਸ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਹੁਣ ਆਪਾਂ ਗੱਡੀ ਲੈ ਕੇ ਪਹੁੰਚੇ ਇੱਕ ਮਾਰੂਤੀ ਅੱਠ ਸੌ ਗੱਡੀ ਹੈ ਜੀ। ਗੱਡੀ ਦਾ ਮਾਡਲ ਆਪਾਂ ਨੂੰ ਦੋ ਹਜ਼ਾਰ ਦੋ ਮਿਲੂਗਾ, ਤੀਹ ਹਜ਼ਾਰ ਸਿਰਫ ਡਿਮਾਂਡ ਹੈ, ਡੇਰਾ ਬਾਬਾ ਨਾਨਕ ਇਹਨਾਂ ਦਾ ਏਰੀਆ ਜੀ। ਕੰਡੀਸ਼ਨ ਗੱਡੀ ਦੀ ਆਲ ਓਕੇ ਆ ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਗੱਲ ਤੁਸੀਂ ਕਰ ਸਕਦੇ ਹੋ। ਵੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੇਂ ਕੋਠੀ ਮਕਾਨ ਘਰ ਦੇ ਨਾਲ। ਤੇ ਕੋਈ ਵੀ ਗੱਡੀ ਪਸੰਦ ਆਈ ਹੋਵੇ ਤੁਸੀਂ ਖਰੀਦ ਸਕਦੇ ਹੋ, ਮਾਲਕ ਨੂੰ ਫੋਨ ਕਰੋ, ਜਾਂ ਮੋਟਰਸਾਈਕਲ ਪਸੰਦ ਆਇਆ ਮੋਟਰਸਾਈਕਲ ਖਰੀਦ ਸਕਦੇ ਹੋ। ਤੇ ਵਧੀਆ ਮਸ਼ੀਨਰੀ ਸਭ ਤੋਂ ਤੁਹਾਨੂੰ ਕਿਹੜੀ ਲੱਗੀ ਤੇ ਕਿਹੜੀ ਗੱਡੀ ਦਾ ਕਿਹੜੀ ਮਸ਼ੀਨਰੀ ਦਾ ਰੇਟ ਜ਼ਿਆਦਾ ਲੱਗਿਆ ਤੁਹਾਨੂੰ, ਕਿਹੜੀ ਗੱਡੀ ਦਾ ਰੇਟ ਠੀਕ ਲੱਗਿਆ, ਕਿਹੜੀ ਦਾ ਘੱਟ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਜੀ।